ਕਿ ਵੀ ਡਿ ਚੇਅਰਮੈਨ ਦਾ ਅਹੁਦਾ ਸੰਭਾਲਣ ਜਾ ਰਹੇ ਹੋ ਸਾਰੇ ਦੱਸੋ ਕੁਝ ਸਭ ਤੋਂ ਪਹਿਲਾਂ ਮੈਂ ਆਮ ਆਦਮੀ ਪਾਰਟੀ ਦੇ ਨੈਸ਼ਨਲ ਕੰਟਰੋਲਰ ਸ੍ਰੀ ਰੰਕੇਜੀਵਾਲ ਜੀ ਦਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਵਨ ਸਿੰਘ ਮਾਨ ਜੀ ਦਾ ਆਮ ਆਦਮੀ ਪਾਰਟੀ ਦੇ ਦੇ ਜਨਰਲ ਸੈਕਟਰੀ ਸੰਦੀਪ ਪਾਟਲ ਜੀ ਦਾ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਦਾ ਅਤੇ ਸਰਦਾਰ ਹਰਜੋਤ ਸਿੰਘ ਬਰਸਰ ਜੀ ਜਨਰਲ ਸੈਕਟਰੀ ਅਤੇ ਮੰਡੀ ਗੋੜ ਦੇ ਚੇਅਰਮੈਨ ਨੇ ਇਹਨਾਂ ਦਾ ਧੰਨਵਾਦ ਕਰਦਾ ਹੈ ਇਹਨਾਂ ਨੇ ਇੱਕ ਛੋਟੇ ਜਿਹੇ ਵਰਕਰ ਨੂੰ ਸਰਕਾਰ ਬਣਨ ਤੇ ਏਡਾ ਵੜਾ ਮਨ ਜਿਵੇਂ ਸਾਰਿਆਂ ਨੂੰ ਪਤਾ ਹੀ ਹੈ ਕਿ ਮੈਂ ਪਹਿਲੇ ਦਿਨ ਤੋਂ ਹੀ ਪਾਰਟੀ ਲਈ ਦਿਨ ਰਾਤ ਇਕ ਕੀਤਾ ਪਾਰਟੀ ਨੇ ਜਿਵੇਂ ਬਸਰ ਜੀ ਨੇ ਕਿਹਾ ਹੈ ਕਿ ਇਮਾਨਦਾਰੀ ਨਾਲ ਦੋਨੇ ਭਰਾਵਾਂ ਨੇ ਬੜੀ ਮਿਹਨਤ ਕੀਤੀ ਘਰ ਘਰ ਜਾ ਕੇ ਪ੍ਰਚਾਰ ਕੀਤਾ ਉਹਦਾ ਅੱਜ ਪਾਰਟੀ ਨੂੰ ਮਾਣ ਦਿੰਦਾ ਹੈਗਾ ਮੈਂ ਇਹਨਾਂ ਦਾ ਬਹੁਤ ਬਹੁਤ ਮਾਣ ਦਾ ਬੜਾ ਧੰਨਵਾਦ ਕਰਦਾ ਹਾਂ ਇਹ ਸੱਚ ਇਕਲ ਹੋ ਰਹੀ ਹੈ ਕਿ ਮੈਂ ਹਲਕਾ ਰਾਜਪੁਰਾ ਲੋਕਲ ਹੈ ਲੋਕਲ ਜੰਪਰ ਹੈ ਮਨੂੰ ਹਲਕਾ ਰਾਜਪੁਰਾ ਦੀ ਜਿਹੜੀਆਂ ਸਮੱਸਿਆਵਾਂ ਨੇ ਜਿਹੜੇ ਲੋਕ ਰਹਿਦੇ ਨੇ ਸਾਡੇ ਤੁਹਾਡੇ ਨਿਵਾਸੀ ਰਹਿੰਦੇ ਨੇ ਜਿਹੜੀਆਂ ਸਮੱਸਿਆਾਂ ਨੇ ਉਹਨਾਂ ਬਾਰੇ ਬਹੁਤ ਜਾਣੂ ਹਾਂ ਮੈਂ ਆਪਣੇ ਵੱਲੋਂ ਆਮਾਦੀ ਪਾਰਟੀ ਸੂਚੀ ਲੀਡਰਸ਼ਿਪ ਨੂੰ ਤੇ ਇੱਕ ਬਰਸ਼ਰ ਜੀ ਨੂੰ ਵਿਸ਼ਵਾਸ ਦਿਵਾਉਣਾ ਕਿ ਮੇਰੇ ਵੱਲੋਂ ਜਿਹੜਾ ਕੰਮ ਹੈ ਬੜੀ ਇਮਾਨਦਾਰੀ ਨਾਲ ਸਾਫ ਸਵਾਈ ਨਾਲ ਅਤੇ ਕਿਸਾਨ ਭਰਾਵਾਂ ਨਾਲ ਲੈ ਕੇ ਆੜਤੀਆਂ ਨਾਲ ਲੈ ਕੇ ਜਿਹੜੇ ਜੜੀ ਯੂਨੀਅਨ ਵਾਲੇ ਹੈਗੇ ਤੇ ਫਿਰ ਭਰਾ ਹੈਗੇ ਉਹਨਾਂ ਸਾਰਿਆਂ ਨਾਲ ਲੈ ਕੇ ਬੜੀ ਇਮਾਨਦਾਰੀ ਨਾਲ ਕੰਮ ਕਰਾਂਗਾ ਔਰ ਹਲਕਾ ਨਾਸੀ ਨੂੰ ਮੈਂ ਬੇਨਤੀ ਕਰਦਾ ਕਿ ਤੁਹਾਡਾ ਛੋਟਾ ਭਰਾ ਤੁਹਾਡੀ ਸੇਵਾ ਵਿੱਚ ਹਮੇਸ਼ਾ ਹਾਜ਼ਰ ਹੈ ਮੇਰਾ ਘਰ ਵੀ ਲੋਕਲ ਹੈ ਮੈਂ ਰਹਿਣ ਵਾਲੇ ਲੋਕਲ ਨਾ ਮੈਂ ਉਰੇ ਹੀ ਜੰਮਿਆ ਉਰੇ ਹੀ ਪੜਿਆ ਉਰੇ ਹੀ ਲਿਖਿਆ ਉਰੇ ਹੀ ਮੇਰਾ ਵਿਆਹ ਲੋਕਲ ਹੋਇਆ ਹੈਗਾ ਕਿਸੇ ਪਾਸੇ ਤੋਂ ਲੋੜ ਹੈਗੀ ਮੇਰੇ ਕੋਲ ਕਿਸ ਨੂੰ ਨਾਲ ਲਿਆਂਦੀ ਕੋਈ ਲੋੜ ਨਹੀਂ ਤੁਹਾਡੇ ਵਾਸਤੇ ਮੇਰੇ ਘਰ ਦੇ ਦੋ ਜੀ 24 ਘੰਟੇ ਲਈ ਨੇ ਤੁਸੀਂ ਮੈਨੂੰ ਜਦੋਂ ਮਰਜ਼ੀ ਫੋਨ ਕਰਕੇ ਕਿਸੇ ਵੀ ਕੰਮ ਵਾਸਤੇ ਕਹਿ ਸਕਦੇ ਹੋ ਜੋ ਬਣਦਾ ਕੰਮ ਹੈਗਾ ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰੂੰਗਾ ਕਿ ਜੋ ਮਨੋਂ ਹਲਕਾਰ ਆਪਣੇ ਵਾਸਤੇ ਕਹਾਂਗੇ ਇਤਨਾ ਉਹ ਕੰਮ ਨੂੰ ਪੂਰਾ ਕਰਨ ਹਲ ਕਰਨ ਦੀ ਪੂਰੀ ਕੋਸ਼ਿਸ਼ ਹੈ ਚੀਰਮੈਨ ਸਾਹਿਬ ਇੱਕ ਸਵਾਲ ہمارا ਹੈ ਜੀ ਕਿ ਅਭੀ ਤੱਕ ਜਿਵੇਂ ਦੇਖਦੇ ਆ ਰਹੇ ਕਿ ਯਹਾਂ ਤੇ ਜੋ ਚੀਰਮੈਨ ਬੰਤੇ ਜਾਂ ਆਰਤੀ ਹੁੰਦਾ ਜਾਂ ਕਿਸਾਨ ਹੁੰਦਾ ਜੀ ਇਹ ਇਸ ਵਾਰ ਆਮ ਆਦੀ ਪਾਰਟੀ ਨੂੰ ਹਟਕੇ ਬਣਾਇਆ ਨੇ ਆ ਤੇਰਾ ਦੀ ਹੈ ਮੈਂ ਆਰਤੀ ਹੈ ਮੋ ਕਿਸਾਨ ਨੇ ਪਰਾਈ ਇਸ ਵਿੱਚ ਕੀ ਕੁਝ ਕਰਨ ਕੋਲ ਨੇ ਜਿਹੜੀ ਆਮ ਆਦੀ ਪਾਰਟੀ ਦੀ ਖਾਸੀਅਤ ਹੈ ਇਹ ਕਿਹੜੇ ਵਰਕਰ ਹੈਗੇ ਆ ਲੇਕਿਨ ਇਹ ਵਰਕਰਾਂ ਨੂੰ ਦਾ ਮਾਨ ਸਨਮਾਨ ਦਿੰਦੀ ਹੈ ਜਿਹੜੀ ਤੁਸੀਂ ਗੱਲ ਕਹੀ ਬਣਤੀ ਆ ਵੀ ਮੈਂ ਜੇ ਮੰਡੀ ਦਾ ਆਰਤੀ ਨਹੀਂ ਹੈਗਾ ਕਿੰਨਾ ਰਿਲੇਟਡ ਮੈਂ ਵੀ ਆਰਤੀ ਹਾਂ ਮੈਂ ਲੋਹੇ ਦਾ ਆਰਤੀ ਹਾਂ ਜਿਹੜੀ ਮਾਰਕੀਟ ਬਾਰੇ ਗੱਲ ਕੀਤੀ ਹੈਗੀ ਹੈ ਮੈਨੂੰ ਸਾਰੀ ਮਾਰਕੀਟ ਬਾਰੇ ਪਤਾ ਹੈਗਾ ਕਿ ਸਬਜ਼ੀ ਮੰਡੀ ਦੇ ਵਿੱਚ ਕੀ ਹੋਣਾ ਚਾਹੀਦਾ ਹੈਗਾ ਆੜ੍ਹਤ ਮੰਡੀ ਦੇ ਵਿੱਚ ਕੀ ਹੋਣਾ ਚਾਹੀਦਾ ਹੈਗਾ ਚਾਰਾ ਮੰਡੀ ਦੇ ਵਿੱਚ ਕੀ ਹੋਣਾ ਚਾਹੀਦਾ ਹੈ ਜਿਹੜੇ ਟੈਕਸਸ ਬਾਰੇ ਹੈਗੇ ਮੈਨੂੰ ਸਾਰੀ ਉਹਦੇ ਬਾਰੇ ਨੌਲੇਜ ਹੈਗੀ ਹੈ ਇਸ ਦਾ ਕੁਝ ਨਹੀਂ ਹੈਗਾ ਜੇ ਤੁਸੀਂ ਗੱਲ ਕੀਤੀ ਹੈ ਮੈਂ ਬਹੁਤ ਵਧੀਆ ਤਰੀਕੇ ਨਾਲ ਤੁਸੀਂ ਸਾਰੇ ਹੋ ਰਹੇ ਹੋ ਕੁਝ ਆਉਣ ਵਾਲੇ ਦਿਨਾਂ ਵਿੱਚ ਦੇਖੋਗੇ ਮੰਡੀ ਨੂੰ ਇੱਕ ਨਵੀਂ ਦਿਸ਼ਾ ਦਵਾਂਗੇ ਔਰ ਜਿਹੜੀ ਰਾਜਪੁਰੇ ਦੀ ਮੰਡੀ ਹੈਗੀ ਪੰਜਾਬ ਦੇ ਵਿੱਚ ਪਹਿਲੀ ਐਸੀ ਮੰਡੀ ਹੋएगी ਜਿਹਨੂੰ ਇਮਾਰਟ ਬਣਾ ਕੇ ਪੇਸ਼ ਕਰਾਂਗੇ ਬਲ ਬਲ ਸੁਖੀ ਸਾਹਿਬ ਜੀ ਤੁਸੀਂ ਆਪਣੇ ਜਿਹੜੇ ਹੁਣ ਗੱਲਬਾਤ ਕਰ ਰਹੇ ਸੀ ਉਹਦੇ ਵਿੱਚ ਤੁਸੀਂ ਬਾਰ-ਬਾਰ ਕਿਹਾ ਵੀ ਹਲਕੇ ਦੇ ਲੋਕਾਂ ਨੂੰ ਹਲਕੇ ਦੇ ਲੋਕਾਂ ਨੂੰ ਕਰਕੇ ਤੁਸੀਂ ਮਾਰਕੀਟ ਕਮੇਟੀ ਦੇ ਚੇਅਰਮੈਨ ਤੁਸੀਂ ਨਿਯੁਕਤ ਕੀਤੇ ਗਏ ਹੋ ਕਿ ਆਉਣ ਵਾਲੇ ਸਮੇਂ ਤੁਹਾਡੀ ਐਮ.ਐਲ.ਏ ਵੀ ਦਾਇਰਦਾਰੀ ਹੋਏਗੀ ਦੇਖੋ ਇਸ ਬਾਰੇ ਵਿੱਚ ਕੁਝ ਨਹੀਂ ਕਰਦਾ ਇਹ ਤਾਂ ਪਾਰਟੀ ਹੀ ਦੇਖ ਸਕਦੀ ਹੈ ਨਹੀਂ ਤੁਸੀਂ ਦਾਇਰਦਾਰੀ ਨਹੀਂ ਦਾਇਰਦਾਰੀ ਮੈਂ ਕੋਈ ਗੱਲ ਨਹੀਂ ਕੀਤੀ ਦੇਖੋ ਰਾਜਪੁਰੇ ਦੇ ਨਿਵਾਸੀ ਨੇ ਵੋਟਰ ਨੇ ਸਾਨੂੰ ਵੋਟਾਂ ਭਾ ਕੇ ਸਾਡੀ 2022 ਸਰਕਾਰ ਬਣਾਈ ਹੈ ਮੈਂ ਘਰ-ਘਰ ਵੋਟ ਮੈਂ ਵੀ ਮੰਗਣ ਗਿਆ ਸਾਡੇ ਪਾਰਟੀ ਜਿੰਨੇ ਵਰਕਰ ਤੇ ਖੜੇ ਹੈਗੇ ਸੀਨੀਅਰ ਮਤਲਬ ਸਾਰੇ ਨੇ ਵੋਟ ਮੰਗੀ ਹੈ ਵੋਟ ਮੰਗਣ ਦੇ ਕਾਰਨ ਸਾਡੇ ਮੇਰਾ ਹੱਥ ਬੰਨਦਾ ਹੈ ਕਿ ਜਿਨ੍ਹਾਂ ਤੋਂ ਮੈਂ ਵੋਟਾਂ ਮੰਗੀਆਂ ਮੈਂ ਉਹਨਾਂ ਲੋਕਾਂ ਨੇ ਕੰਮ ਕਰਾਵਾ ਤੇਹੀ ਗੱਲ ਜਿਹੜੀ ਜੀ ਐਮਐਲ ਵਾਲੀ ਐ ਐਮਐਲ ਸਾਡੇ ਹੈਗੇ ਆ ਠੀਕ ਆ ਉਹ ਆਪਣਾ ਕੰਮ ਕਰ ਰਹੇ ਹੈਗੇ ਜਿਹੜੇ ਭੈਣ ਭੇ ਮੇਰੇ ਕੋਲ ਨਹੀਂ ਹੁਣਾਣਾ ਕੰਮ ਕਰਾਂਗਾ ਇਦਾਂ ਦਾ ਕੁਝ ਵੀ ਨਹੀਂ ਹੈ ਬਾਕੀ ਪਾਰਟੀ ਦੀ ਮਰਜ਼ੀ ਹੈ ਪਾਰਟੀ ਐਮਐਲ ਨੂੰ ਈਸ ਕੁਰਸੀ ਉਠਾਇਆ ਕੱਲ ਹੋ ਸਕਦਾ ਇਸ ਤੋਂ ਉੱਪਰਲੀ ਕੁਰਸੀ ਲੈ ਜਾਣ ਹੋ ਸਕਦਾ ਨਹੀਂ ਮੇਰਾ ਕੰਮ ਨਾ ਪਸਦਾ ਹੈ ਪਾਰਟੀ ਹੋ ਸਕਦਾ ਮੈਨੂੰ نیچے ਲੈ ਜਾਵੇ ਨਹੀਂ ਸਵਾਲ ਕੇ ਬਾਅਦ ਚਿਹਰੇ 'ਤੇ ਮੁਸ ਕਿ ਜਿੰਨੇ ਮੇਰੇ ਵਰਕਰ ਹੈਗੇ ਪਾਰਟੀ ਦਾ ਮੇਰੀ ਪਾਰਟੀ ਦੇ ਸਾਰੇ ਖੁਸ਼ ਹੈ ਹਲਕਾ ਰਾਜਪੁਰ ਸਾਰੇ ਲੋਕ ਖੁਸ਼ ਹੈਗੇ ਆ ਸਾਰੇ ਚਾਹੁੰਦੇ ਸੀ ਕਿ ਰਾਜਪੁਰ ਤੋਂ ਕੋਈ ਲੋਕਲ ਵਧੀਆ ਬੰਦਾ ਮਿਲੇ ਜਿਹਨਾਂ ਅਸੀਂ ਅਪਰੋਚ ਕਰ ਸਕੀਏ ਕਿਉਂਕਿ ਸਾਡੇ ਜਿਹੜੇ ਐਮਐਲਏ ਸਾਹਿਬ ਜੀ ਗੱਲ ਕਰੀ ਹੈਗੀ ਆ ਕਈ ਵਾਰ ਉਹ ਤੁਸੀਂ ਐਵੇਂ ਕਰਕੇ ਜਿਵੇਂ ਦੱਸਿਆ ਕਿ ਹੁਣ ਸੈਸ਼ਨ ਚੱਲਾ ਉੱਥੇ ਕਿਉਂ ਹੋਇਆ ਚਲੋ ਮੈਂ ਹਲਕੇ ਰਾਜਪੁਰ ਵਿੱਚ ਹੀ ਹੈਗਾ ਕਿਸੇ ਨੂੰ ਲੋੜ ਪੈਗੀ ਜਦੋਂ ਮੈਡਮ ਨਹੀਂ ਹੈਗੇ ਤਾਂ ਮੈਂ ਕੋਸ਼ਿਸ਼ ਕਰਾਂਗਾ ਸਾਰੇ ਸਮੱਸਿਆ ਨੂੰ ਹੱਲ ਕਰਾਂ ਥੈਂਕ ਯੂ ਜੀ ਵਾਸਤੇ ਬਹੁਤ ਕੌਸੀਆ ਮਤਾ ਜਦੋਂ ਪਾਰਟੀ ਦੇ ਬਹੁਤ ਹੀ ਗ੍ਰਿਹਕ ਇਰਾਦੇ ਨਾਲ ਕੰਮ ਕਰਨ ਵਾਲੇ ਇਮਾਨਦਾਰੀ ਨਾਲ ਕੰਮ ਕਰਨ ਵਾਲੇ ਸਾਡੇ ਦੀਪ ਸੁਨੂ ਜਿਹੜੇ ਪਿਛਲੇ ਸਮੇਂ ਤੋਂ ਲੰਮੇ ਸਮੇਂ ਤੋਂ ਦੋਨੋਂ ਪ੍ਰਾਹ ਗਲੀ ਗਲੀ ਘੁੰਮ ਕੇ ਪਾਰਟੀ ਦਾ ਪ੍ਰਚਾਰ ਕਰਦੇ ਰਹੇ ਨੇ ਅਰਵਿੰਦ ਕੇਜਰੀਵਾਲ ਜੀ ਦੀਆਂ ਨੀਤੀਆਂ ਦਾ ਪ੍ਰਚਾਰ ਕਰਦੇ ਰਹੇ ਨੇ ਸਰਦਾਰ ਖਰਗੋਨ ਸਿੰਘ ਮਾਨ ਜੀ ਦੀਆਂ ਨੀਤੀਆਂ ਦਾ ਪ੍ਰਚਾਰ ਕਰਦੇ ਰਹੇ ਅੱਜ ਪਾਰਟੀ ਵੱਲੋਂ ਉਹਨਾਂ ਨੂੰ ਇਸ ਰਾਜਪੁਰਾ ਮਾਰਕੀਟ ਡੁੰਬੇ ਦਾ ਚੇਅਰਮੈਨ ਨਿਯੁਕਤ ਕੀਤਾ ਗਿਆ ਮੈਂ ਦੀਪਕ ਸੂਦਕੀ ਨੂੰ ਅਤੇ ਸਾਰੇ ਪਰਿਵਾਰ ਨੂੰ ਬਹੁਤ ਵਧਾਈ ਦੇਣਾ ਬਹੁਤ ਖੁਸ਼ੀ ਦਾ ਮੌਕਾ ਹੈ ਔਰ ਆਸ ਕਰਦਾ ਹਾਂ ਕਿ ਇਹ ਪੂਰੀ ਲਗਨ ਦੇ ਨਾਲ ਦ੍ਰਿੜਤਾ ਦੇ ਨਾਲ ਇਮਾਨਦਾਰੀ ਦੇ ਨਾਲ ਇਸ ਰਾਜਪੁਰਾ ਦੀ ਜਿਹੜੀ ਮਾਰਕੀਟ ਕਮੇਟੀ ਆ ਉਹਦਾ ਕੰਮਕਾਰ ਕਰਨਗੇ ਔਰ ਜੋ ਵੀ ਸਾਡੇ ਆਰਥਿਕ ਭਰਾਵਾਂ ਨੂੰ ਮਜ਼ਦੂਰ ਭਰਾਵਾਂ ਨੂੰ ਕਿਸਾਨ ਭਰਾਵਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਦਰਪੇਸ਼ ਸਮੱਸਿਆਵਾਂ ਨੇ ਉਹਨਾਂ ਵਾਸਤੇ ਦਿਨ ਰਾਤ ਇੱਕ ਕਰਕੇ ਜੋ ਆਮ ਆਦਮੀ ਪਾਰਟੀਆਂ ਵਿੱਚ ਨੇ ਉਹਨਾਂ ਨੂੰ ਅੱਗੇ ਵਧਾਉਣਗੇ ਔਰ ਮੈਂ ਆਸ ਕਰਦਾ ਕਿ ਆਰਤੀ ਭਰਾ ਸਾਰੇ ਮਜ਼ਦੂਰ ਭਰਾ ਕਿਸਾਨ ਭਰਾ ਵੀ ਸਾਰੇ ਦੀਆਂ ਜ਼ਰੂਰਤਾਂ ਨੂੰ ਪੂਰਾ ਸਹਿਯੋਗ ਦੇਣਗੇ ਤਾਂ ਕਿ ਆਪਾਂ ਇੱਕ ਚੰਗਾ ਵਾਤਾਵਰਨ ਬਣਾ ਕੇ ਇਸ ਮੰਡੀ ਦਾ ਆਰ ਇਸ ਮਾਰਕੀਟ ਕਮੇਟੀ ਦਾ ਮਾਹੌਲ ਵਧੀਆ ਬਣਾ ਸਕੀਏ ਜਿੱਥੇ ਸਾਰਿਆਂ ਨੂੰ ਚੰਗੀਆਂ ਸਹੂਲਤਾਂ ਮਿਲ ਸਾਰੇ ਆਪਣੇ ਬਕਾਰ ਖੁਸ਼ੀ ਨਾਲ ਕਰ ਸਕਣ ਚੇਰਮਨ ਸਾਹਿਬ ਪਿੱਛੇ ਜਿਹੜੀ ਜੀਰੀ ਦੇ ਟਾਈਮ ਜਿਹੜੀ ਖਰੀਦ ਦੇ ਵਿੱਚ ਪ੍ਰਬੰਧਾਂ ਦੇ ਵਿੱਚ ਪਰੇਸ਼ਾਨੀ ਆਈ ਸੀ ਇਹ ਸੌਰੀ ਕਣਕ ਦੇ ਵਾਸਤੇ ਕੀ ਪ੍ਰਬੰਧ ਕੀਤਾ ਗਿਆ ਹੈ ਕਣਕ ਦੇ ਪ੍ਰਬੰਧ ਪੂਰੇ ਮੁਕੰਮਲ ਨੇ ਕਿ ਕੋਈ ਪ੍ਰੋਬਲਮ ਨਹੀਂ ਜੀਰੀ ਦੇ ਵਿੱਚ ਵੀ ਸਾਡੇ ਵੱਲੋਂ ਕੋਈ ਸਮੱਸਿਆ ਨਹੀਂ ਸੀਗੀ ਸਮੱਸਿਆ ਸੀ ਕਿ ਕੇਂਦਰ ਸਰਕਾਰ ਵੱਲੋਂ ਜਿਹੜੇ ਸਾਡੇ ਗੋਦਾਨ ਗੋਦਾਮ ਭਰੇ ਪਏ ਸੀਗੇ ਉਹ ਖਾਲੀ ਨਹੀਂ ਕੀਤੇ ਹੁਣ ਫੇਰ ਸਾਡੇ ਸ਼ੈਡਰਾਂ ਦੇ ਵਿੱਚ ਸਾਡੇ ਗੋਦਾਮਾਂ ਦੇ ਵਿੱਚ ਇੱਕ 100 ਮੀਟ੍ਰਿਕ ਟਨ ਤੋਂ ਵੱਧ ਚਾਵਲ ਪਏ ਨੇ ਅਸੀਂ ਵਾਰ-ਵਾਰ ਕੇਂਦਰ ਨੂੰ ਬੇਨਤੀ ਕਰਦੇ ਆ ਕਿ ਉਹਨਾਂ ਨੂੰ ਖਾਲੀ ਕਰੋ ਪਿਛਲੀਆਂ ਮੀਟਿੰਗਾਂ ਚ ਉਹਨਾਂ ਨੇ ਕਿਹਾ ਸੀ ਕਿ 31 ਮਾਰਚ ਤੱਕ ਖਾਲੀ ਕਰ ਦਾਂਗੇ ਪਰੰਤੂ ਹਲੇ ਤੱਕ ਨਹੀਂ ਹੋਇਆ ਅਸੀਂ ਹੁਣ ਹੋਰ ਜ਼ੋਰ ਲਾ ਰਹੇ ਹਾਂ ਕਿਉਂਕਿ ਹਜੇ ਫਾਸਟ ਲੌਂਚ ਦਾ ਸਮਾਂ ਆਏਗਾ ਉਸ ਤੋਂ ਪਹਿਲਾਂ ਪਹਿਲਾਂ ਅਸੀਂ ਸਾਰੇ ਸ਼ੈਲਰ ਤੇ ਕਡਾਊਨ ਖਾਲੀ ਕਰਵਾ ਕੇ ਕਿਸੇ ਨੂੰ ਕੋਈ ਸਮੱਸਿਆ ਨਹੀਂ ਆਉਣ ਦਵਾਂਗੇ ਜਿਲੀ ਦੀ ਖਰੀਦ ਦੇ ਸਮੇਂ ਅੱਜ ਇੱਥੇ ਐਮਐਲਏ ਸਾਹਿਬ ਨਹੀਂ ਆਏ ਇਹ ਜੇ ਵੱਡੇ ਪ੍ਰੋਗਰਾਮ ਦੇ ਕੀ ਕਹਿਣਾ ਕਰਦੇ ਦੇਖੋ ਐਮਐਲਏ ਸਾਹਿਬ ਦਾ ਕੋਈ ਹੋਰ ਪਾਸੇ ਵੀ ਰੁਝੇ ਹੋ ਮਾ ਹੋ ਸਕਦਾ ਅੱਜ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਹੈ ਇਸ ਕਰਕੇ ਸਾਡੇ ਸਾਰੇ ਐਮਐਲਏ ਮੰਤਰੀ ਸਾਹਿਬਾਨ ਉੱਥੇ ਬਿਜ਼ੀ ਨੇ ਅੱਜ ਇੱਥੇ ਕਈ ਹੋਰ ਮੰਤਰੀ ਸਾਹਿਬਾਨਾਂ ਨੇ ਵੀ ਆਉਣਾ ਸੀ ਪਰੰਤੂ ਇਸ ਕਰਕੇ ਨਹੀਂ ਆ ਸਕੇ ਕਿ ਵਿਧਾਨ ਸਭਾ ਦਾ ਸੈਸ਼ਨ ਚੱਲਦਾ ਹੈ ਜਿਹੜਾ ਇਸ ਤੋਂ ਵੀ ਜ਼ਿਆਦਾ ਇੰਪੋਰਟੈਂਟ ਹੈ ਹਾਂ ਜੀ ਸਰਕਾਰ ਦਾ ਮਾਈਕ ਮੈਮ ਜੀ ਆ ਮਾਈਕ ਦਿਓ